ਜਿਹੜਾ ਕਿ ਆਮ ਘਰ ਦਾ ਜੰਮਪਲ ਸੀਗਾ, ਜਿਹੜਾ ਪਿੰਡ ਦਾ ਜੰਮਪਲ ਸੀਗਾ, ਜਿਹੜਾ ਇੱਕ ਡਾਕਟਰ ਸੀਗਾ, ਮਹਿਲਾਂ 'ਚ ਨਹੀਂ ਸੀ ਜੰਮਿਆ, ਵੱਡੇ ਘਰਾਣਿਆਂ 'ਚ ਨਹੀਂ ਜੰਮਿਆ, ਉਹਨਾਂ ਲੋਕਾਂ ਦੇ ਦੁੱਖ ਦਰਦ ਨੂੰ ਸਮਝ ਕੇ ਪਟਿਆਲੇ ਪਾਸਪੋਰਟ ਦਫ਼ਤਰ ਖੁਲ੍ਹਾਇਆ, ਜਿੱਥੇ 1500 ਪਾਸਪੋਰਟ ਹਰ ਮਹੀਨੇ ਹੁਣ ਬਣਦਾ ਪਿਆ ਹੈਗਾ ਹੈ। ਜਿਹੜੀ ਰਾਜਪੁਰਾ ਬਠਿੰਡਾ ਰੇਲ ਲਾਈਨ ਹੈਗੀ ਹੈ, ਜਿਹਦੇ ਉੱਤੇ ਇੰਨਾ ਜਿਹੜਾ ਖਰਚਾ ਜਿਹੜਾ ਹੈਗਾ ਹੈ ਉਹ ਹੁਣ ਬਹੁਤ ਘੱਟ ਹੋਇਆ ਕਰੂਗਾ। ਲੋਕਾਂ ਨੂੰ 4-4 5-5 ਟੋਲ ਪਲਾਜ਼ਿਆਂ ਤੇ ਜਿਹੜਾ 5-500 ਰੁਪਏ ਦੇਣਾ ਪੈਂਦਾ ਹੈਗਾ, ਉਹ ਖਤਮ ਹੋਊਗਾ। ਇਹ ਲਾਈਨ ਦੇ ਨਾਲ ਨਾਭੇ ਦਾ, ਧੂਰੀ ਦਾ, ਪਟਿਆਲੇ ਦਾ ਜਿਹੜਾ ਵਿਕਾਸ ਹੈਗਾ ਹੈ, ਚਾਹੇ ਉਹ ਇੰਡਸਟਰੀ ਹੈਗੀ ਹੈ, ਚਾਹੇ ਵਪਾਰ ਹੈਗਾ ਹੈ, ਚਾਹੇ ਆਵਾਜਾਈ ਹੈਗੀ ਹੈ, ਉਹ ਸੁਧਰੂਗੀ। ਐਡਾ ਬੜਾ ਪ੍ਰੋਜੈਕਟ ਜਿਹੜਾ 70 ਸਾਲ ਤੋਂ ਸਿੰਗਲ ਲਾਈਨ ਦਾ ਸੀਗਾ, ਉਹ ਕਿਸੇ ਹੋਰ ਐਮਪੀ ਨੇ, ਕਿਸੇ ਮਹਾਰਾਣੀ ਪਰਨੀਤ ਕੌਰ ਨੇ, ਕਿਸੇ ਹੋਰ ਚੰਦੂ ਮਾਜਰਾ ਸਾਹਿਬ ਨੇ, ਕਿਸੇ ਨੇ ਨਹੀਂ ਸੋਚਿਆ ਕਿ ਇਹ ਲਾਈਨ ਡਬਲ ਕਰਵਾਉਣੀ ਹੈਗੀ ਹੈ। ਇਹ ਤੁਹਾਡੇ ਇੱਕ ਜੋ ਤੁਹਾਡੇ ਸੇਵਕ ਜਿਹਨੂੰ ਤੁਸੀਂ ਚੁਣ ਕੇ ਭੇਜਿਆ ਸੀਗਾ, ਉਸ ਡਾਕਟਰ ਗਾਂਧੀ ਨੇ 20 ਵਾਰ ਰੇਲ ਮੰਤਰੀ ਨੂੰ ਮਿਲ ਕੇ, 2 ਵਾਰ ਪ੍ਰਧਾਨ ਮੰਤਰੀ ਨੂੰ ਮਿਲ ਕੇ ਇਹ ਪ੍ਰੋਜੈਕਟ 1500 ਕਰੋੜ ਦੀ ਲਾਗਤ ਨਾਲ ਮਨਜ਼ੂਰ ਕਰਾਇਆ। ਚੰਡੀਗੜ੍ਹ ਰਾਜਪੁਰਾ ਜੋ ਰੇਲ ਲਿੰਕ ਹੈ, ਉਹ 250 ਕਰੋੜ ਦੀ ਲਾਗਤ ਨਾਲ ਮਨਜ਼ੂਰ ਕਰਾਇਆ ਹੈਗਾ। ਇਸ ਤੋਂ ਇਲਾਵਾ ਨਾਭੇ ਦੇ ਹਸਪਤਾਲ ਵਾਸਤੇ ਬਹੁਤ ਵੱਡੀ ਐਂਬੂਲੈਂਸ ਦਿੱਤੀ ਹੈ, ਜਿਹੜੀ ਸਾਰੀ ਆਧੁਨਿਕ ਸਹੂਲਤਾਂ ਨਾਲ ਲੈਸ ਹੈਗੀ ਹੈ। ਨਾਭੇ ਵਾਸਤੇ ਫਾਇਰ ਬ੍ਰਿਗੇਡ ਦੀ ਲੋੜ ਸੀਗੀ, ਉਹ ਫਾਇਰ ਬ੍ਰਿਗੇਡ ਦਿੱਤਾ ਗਿਆ ਹੈਗਾ ਹੈ। ਜੋ ਵੀ ਮੇਰੇ ਕੋਲ ਸ਼ਹਿਰ ਦੀ ਮੰਗ ਆਈ ਹੈ, ਮੈਂ ਆਪਣੇ ਵੱਲੋਂ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਸੀਂ ਨਾਭੇ ਦੇ ਵਿਕਾਸ ਦੀ ਗੱਲ ਕਰਨੀ ਹੋਵੇ ਤਾਂ ਪਿਛਲੇ 30-40 ਸਾਲ ਦਾ ਵਿਕਾਸ ਮੇਰੇ 5 ਸਾਲਾਂ ਦੇ ਕੰਮਾਂ ਨਾਲ ਲੇਖਾ ਜੋਖਾ ਕਰਕੇ ਦੇਖ ਲਓ, ਤਾਂ ਤੁਹਾਨੂੰ ਲੱਗੂਗਾ ਕਿ ਜਿਹੜਾ ਤੁਸੀਂ ਆਮ ਘਰ ਦਾ ਬੰਦਾ, ਇੱਕ ਆਪਣੇ ਵਰਗਾ ਬੰਦਾ ਐਮਪੀ ਚੁਣਿਆ ਸੀਗਾ, ਜਦੋਂ ਉਹ ਜਾਂਦਾ ਪਾਰਲੀਮੈਂਟ 'ਚ ਤਾਂ ਉਹ ਕੀ ਕੰਮ ਕਰਾ ਸਕਦਾ ਹੈਗਾ। ਜੋ ਤੁਸੀਂ ਮਹਿਲਾਂ ਦੇ ਐਮਪੀ ਚੁਣਦੇ ਆ, ਵੱਡੇ ਖਾਨਦਾਨਾਂ ਦੇ ਐਮਪੀ ਚੁਣਦੇ ਆ, ਜਿਨ੍ਹਾਂ ਤੱਕ ਤੁਹਾਡੀ ਰਸਾਈ ਨਹੀਂ ਹੁੰਦੀ, ਪਹੁੰਚ ਨਹੀਂ ਹੁੰਦੀ, ਤੁਸੀਂ ਮਹਿਲਾਂ 'ਚ ਵੜ ਨਹੀਂ ਸਕਦੇ। ਹੁਣ ਵੀ ਏਅਰ ਉਹ ਜਿਹੜੀਆਂ ਬਖਤਬਰਦ ਗੱਡੀਆਂ, ਜਿਹੜੀਆਂ ਬੁਲਟ ਪ੍ਰੂਫ ਗੱਡੀਆਂ ਲੈ ਕੇ ਪਿੰਡਾਂ 'ਚ ਨਿਕਲਦੇ ਹੈਗੇ ਆ, ਉਹ ਤੁਹਾਡੀਆਂ ਮੁਸ਼ਕਲਾਂ ਕੀ ਹੱਲ ਕਰਨਗੇ? ਤੁਹਾਡੀਆਂ ਮੁਸ਼ਕਲਾਂ ਤੁਹਾਡੇ ਵਿੱਚੋਂ ਤੁਹਾਡੇ ਵਰਗਾ, ਆਮ ਘਰਾਂ ਵਰਗਾ ਇੱਕ ਪਿੰਡ ਦਾ ਜੰਮਪਲ, ਇੱਕ ਮਾਸਟਰ ਦਾ ਬੇਟਾ Dr.Dharamvir Gandhi ਹੀ ਤੁਹਾਡੀਆਂ ਦੁੱਖਾਂ ਤਕਲੀਫਾਂ ਨੂੰ ਅੱਗੇ ਲਿਜਾ ਸਕਦਾ, ਹੱਲ ਕਰਾ ਸਕਦਾ ਹੈਗਾ। ਸੋ ਇੱਕ ਪਾਸੇ ਮਹਿਲ ਨੇ, ਚਾਹੇ ਉਹ ਕੈਪਟਨ ਸਾਹਿਬ ਦਾ ਮਹਿਲ ਹੋਵੇ, ਚਾਹੇ ਉਹ ਰੱਖੜਾ ਸਾਹਿਬ ਦਾ ਮਹਿਲ ਹੋਵੇ, ਇੱਕ ਪਾਸੇ ਤੁਹਾਡਾ ਭਰਾ ਡਾਕਟਰ ਗਾਂਧੀ ਹੈਗਾ, ਜਿਹਨਾਂ 40 ਸਾਲ ਡਾਕਟਰੀ ਵੀ ਇਮਾਨਦਾਰੀ ਨਾਲ ਕੀਤੀ ਹੈ ਤੇ 5 ਸਾਲ ਐਮਪੀ ਦਾ ਕੰਮ ਵੀ ਇਮਾਨਦਾਰੀ ਨਾਲ ਨਿਭਾਇਆ ਹੈਗਾ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਓ ਇਮਾਨਦਾਰ ਸਿਆਸਤ ਦਾ ਪੱਲਾ ਫੜੀਏ। ਬੇਈਮਾਨੋਂ ਅਸੀਂ 70 ਸਾਲ ਵੋਟਾਂ ਪਾਉਂਦੇ ਰਹੇ, ਇਹਨਾਂ ਨੇ ਜੋ ਪੰਜਾਬ ਦਾ ਹਾਲ ਕੀਤਾ, ਪੰਜਾਬ ਦੀ ਵਿੱਦਿਆ, ਪੰਜਾਬ ਦੀ ਸਿਹਤ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੇ ਪਾਣੀ, ਪੰਜਾਬ ਦੇ ਬਜ਼ੁਰਗ, ਪੰਜਾਬ ਦਾ ਸਾਰਾ ਜੋ ਸਾਧਨ ਸੀਗੇ ਉਹ ਟੱਬਰਾਂ 'ਚ ਕੈਦ ਕਰ ਲਏ, ਸਿਆਸਤ ਟੱਬਰਾਂ 'ਚ ਕੈਦ ਕਰ ਲਈ। ਆਪਣੇ ਬੱਚਿਆਂ ਦੇ ਸੋਚਿਆ, punjab ਦਾ ਨਹੀਂ ਸੋਚਿਆ, ਆਪਣੇ ਟੱਬਰਾਂ ਦਾ ਸੋਚਿਆ ਹੈਗਾ ਔਰ ਸਾਡੇ ਰੰਗਲੇ punjab ਨੂੰ ਕੰਗਲਾ punjab ਬਣਾ ਦਿੱਤਾ, ਆਟੇ ਦਾਲ ਜੋਗਾ punjab ਬਣਾ ਦਿੱਤਾ, ਭੀਖ ਮੰਗਣ ਜੋਗਾ punjab ਬਣਾ ਦਿੱਤਾ। ਜੇ punjab ਨੂੰ ਮੁੜ ਕੇ ਫੇਰ ਖੁਸ਼ਹਾਲ ਕਰਨਾ ਹੈਗਾ ਹੈ, ਜੇ punjab ਨੂੰ ਮੁੜ ਕੇ ਫੇਰ ਹਿੰਦੁਸਤਾਨ ਦਾ ਨੰਬਰ 1 ਸੂਬਾ ਬਣਾਉਣਾ ਹੈਗਾ ਹੈ, punjab 'ਚ ਮੁੜ ਕੇ ਭਾਈਚਾਰਾ, ਬਰਾਬਰੀ ਤੇ ਇਨਸਾਫ ਲੈ ਕੇ ਆਉਣਾ ਹੈਗਾ ਹੈ, ਜਿਹਦੇ ਦਲਿਤ ਭਰਾਵਾਂ ਨੂੰ ਇਨਸਾਫ, ਔਰਤਾਂ ਨੂੰ ਇਨਸਾਫ, ਇਹ ਸਾਰਾ ਨਵਾਂ ਨਿਜ਼ਾਮ ਜੇ punjab ਬਦਲਣਾ ਹੈਗਾ ਤਾਂ ਆਪਾਂ ਨੂੰ ਸਿਆਸਤ ਦੇ ਮੋਹਰੇ ਬਦਲਣੇ ਪੈਣਗੇ, ਜੋ ਕਿਸੇ ਵੇਲੇ ਵੱਡੇ ਵੱਡੇ ਮਹਿਲਾਂ ਕੋਲ ਹੈਗੀ ਹੈ ਜਾਂ ਬਾਦਲਾਂ ਕੋਲ ਹੈਗੀ ਹੈ। ਇਹ ਸਿਆਸਤ ਬਦਲ ਕੇ ਹੀ ਨਵਾਂ punjab ਬਣਾਇਆ ਜਾ ਸਕੂਗਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੈਨੂੰ ਇੱਕ ਵਾਰ ਫੇਰ ਮੌਕਾ ਦਿਓ ਤਾਂ ਕਿ ਜਿਹੜੇ ਮੇਰੇ ਬਚੇ ਹੋਏ ਪ੍ਰੋਜੈਕਟ ਹੈਗੇ ਆ, ਭਲਾਈ ਦੇ ਕੰਮ ਹੈ।